ਚੋਅ, ਜੋ ਕਿ ਕਾਫੀ ਟਾਈਮਾਂ ਬਾਅਦ ਅੱਜ ਆਇਆ ਆ। ਤੇ ਪਾਣੀ ਇਹਦੇ ਵਿੱਚ ਤਕਰੀਬਨ ਅੱਜ ਬਾਰਾਂ ਸਾਢੇ ਬਾਰਾਂ ਕੁ ਵਜੇ ਦੇ ਲਾਗੇ ਛਾਗੇ ਪਾਣੀ ਪੱਟੀ ਪਿੰਡ ਦੇ ਚੋਅ ਦੇ ਵਿੱਚ ਆ ਗਿਆ ਸੀਗਾ, ਕਿਉਂਕਿ ਚੋਅ ਵੱਡਾ ਹੋਣ ਕਰਕੇ ਇਹਦੇ ਵਿੱਚ ਪਾਣੀ ਲੇਟ ਆਉਂਦਾ, ਜਿੰਨਾ ਕਿ ਤੁਹਾਨੂੰ ਪਤਾ ਹੀ ਆ। ਬਾਕੀ ਪਿੰਡਾਂ ਦੇ ਚੋਅ ਛੋਟੇ ਹੋਣ ਕਰਕੇ ਚਾਰ ਪੰਜ ਪਿੰਡਾਂ ਦਾ ਜਦੋਂ ਪਾਣੀ ਇਕੱਠਾ ਹੋ ਕੇ ਆਉਂਦਾ ਆ ਤੇ ਉਹ ਫਿਰ ਪੱਟੀ ਪਿੰਡ ਵਿੱਚ ਦੀ ਹੋ ਕੇ ਲੰਘਦੇ ਹੋਏ ਹਰਮੋਇਆ ਵੱਲ ਨੂੰ ਜਾਂਦਾ ਆ ਜੀ। ਕਿਉਂਕਿ ਚੋਅ ਕਾਫੀ ਚੌੜਾ ਆ, ਕਾਫੀ ਲੰਬਾ ਆ, ਕਿਉਂਕਿ ਪਿੱਛੇ ਟੋਏ ਵੀ ਕਾਫੀ ਪੈ ਗਏ ਸਨ, ਜਿਵੇਂ ਕਿ ਲੋਕੀ ਰੇਤਾ ਵਗੈਰਾ ਭਰਦੇ ਆ, ਟੋਏ ਕਾਫੀ ਪੈ ਜਾਂਦੇ ਆ ਫਿਰ। ਤੇ ਉਹ ਹੁਣ ਪਾਣੀ ਦੇ ਨਾਲ ਟੋਏ ਵਗੈਰਾ ਸਾਰੇ ਭਰ ਹੋ ਕੇ ਤੇ ਉਹਨਾਂ ਤੋਂ ਬਾਅਦ ਫਿਰ ਹੁਣ ਪਾਣੀ ਆ ਤੁਹਾਡੇ ਮੂਹਰੇ ਆਉਂਦਾ ਆ, ਕਿਉਂਕਿ ਬਾਰਾਂ ਸਾਢੇ ਬਾਰਾਂ ਦੇ ਤਕਰੀਬਨ ਪਾਣੀ ਪੱਟੀ ਪਿੰਡ ਦੇ ਚੋਅ ਦੇ ਵਿੱਚ ਆ ਗਿਆ ਸੀਗਾ। ਇੱਕ ਡੇਢ ਵਜੇ ਦੇ ਲਾਗੇ ਛਾਗੇ ਪਾਣੀ ਦਾ ਵਹਾਅ ਕਾਫੀ ਜ਼ਿਆਦਾ ਹੋ ਗਿਆ ਸੀਗਾ। ਤੇ ਮੈਂ ਹੁਣ ਤੁਹਾਨੂੰ ਦਿਖਾ ਰਿਹਾ ਜੀ ਇਹ ਵੀਡੀਓ ਇਸ ਟਾਈਮ ਪੰਜ ਵੱਜ ਕੇ ਚੁਰੰਜਾ ਮਿੰਟ ਦੀ ਵੀਡੀਓ ਆ ਜੀ। ਪੰਜ ਵੱਜ ਕੇ ਚੁਰੰਜਾ ਮਿੰਟ ਟਾਈਮ ਹੋਇਆ ਆ। ਇਹ ਦੇਖ ਲਓ ਜੀ, ਤਕਰੀਬਨ ਛੇ ਵਜੇ ਦੇ ਲਾਗੇ ਦਾ ਟਾਈਮ ਆ ਤੇ ਹੱਲੇ ਵੀ ਪਾਣੀ ਘਟਣ ਦਾ ਨਾਂ ਨਹੀਂ ਲੈ ਰਿਹਾ। ਹੱਲੇ ਵੀ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਆ। ਤੁਸੀਂ ਚੈੱਕ ਕਰ ਸਕਦੇ ਆ ਜੀ ਪੱਟੀ ਪਿੰਡ ਦਾ ਚੋਅ। ਹੁਣ ਤੁਹਾਨੂੰ ਦੱਸਣ ਲੱਗੇ ਜੀ, ਇੱਥੇ ਇੱਕ ਪੱਥਰ ਪਾਏ ਹੁੰਦੇ ਸੀਗੇ, ਜੋ ਪਾਣੀ ਜ਼ਿਆਦਾ ਤੇਜ਼ ਆਉਣ ਕਰਕੇ ਪੱਥਰ ਥੱਲੇ ਉਹ ਹੌਲੀ ਹੌਲੀ ਖਿਸਕ ਜਾਂਦੇ ਆ। ਹੁਣ ਜਦੋਂ ਪਾਣੀ ਹਟੂਗਾ ਪੂਰੀ ਤਰ੍ਹਾਂ ਫੇਰ ਪਤਾ ਲੱਗੂਗਾ ਵੀ ਕਿੰਨੇ ਕੁ ਪੱਥਰ ਰੁੜੇ, ਕਿੰਨੇ ਕੁ ਨਹੀਂ ਰੁੜੇ, ਹੈ ਨਾ। ਹਾਂਜੀ, ਕੁਛ ਕੁ ਬੰਦੇ ਰਿਸਕ ਲੈ ਕੇ ਫੇਰ ਵੀ ਇਸ ਪਾਣੀ ਦੇ ਵਿੱਚ ਹੀ ਲੰਘਣ ਦੀ ਕੋਸ਼ਿਸ਼ ਕਰੀ ਜਾਂਦੇ ਆ, ਕਿਉਂਕਿ ਪਾਣੀ ਜ਼ਿਆਦਾ ਹੋਣ ਕਰਕੇ ਇਹਦੇ ਵਿੱਚ ਰਿਸਕ ਨਹੀਂ ਲੈਣਾ ਚਾਹੀਦਾ, ਕਿਉਂਕਿ ਪਾਣੀ ਖਿੱਚ ਮਾਰਦਾ, ਕਿਸੇ ਟਾਈਮ ਵੀ ਕਿਸੇ ਦੀ ਬਾਈਕ, ਮੋਟਰਸਾਈਕਲ, ਸਕੂਟਰੀ ਕੁਛ ਵੀ ਰੁੜ ਸਕਦਾ ਆ। ਮੈਂ ਤਾਂ ਸਾਰੀ ਆਪਣੀ ਆਡੀਅੰਸ ਨੂੰ ਇਹੀ ਬੇਨਤੀ ਕਰਦਾ ਹਾਂ ਬਈ ਰਿਸਕ ਨਾ ਲਓ। ਚਾਲੀ ਪੰਜਾਹ ਰੁਪਏ ਦੇ ਤੇਲ ਬਦਲੇ ਘੁੰਮ ਕੇ ਚੱਬੇ ਵਾਲਾ ਦੀ ਜਾਂ ਜਿੱਧਰ ਦੀ ਵੀ ਤੁਹਾਨੂੰ ਰੋਡ ਆਪਣਾ ਪੈਂਦਾ ਆ ਉੱਧਰ ਦੀ ਚੱਲ ਜਾਓ। ਇੱਦਾਂ ਪਾਣੀ ਜ਼ਿਆਦਾ ਪਾਣੀ ਆਉਂਦੇ ਦੇ ਵਿੱਚ ਕਦੇ ਵੀ ਰਿਸਕ ਨਾ ਆਪਣਾ ਲਓ, ਹੈ ਨਾ ਜੀ, ਕਿਉਂਕਿ ਪਾਣੀ ਦਾ ਕੋਈ ਪਤਾ ਨਹੀਂ, ਮਾੜੇ ਟਾਈਮ ਦਾ ਕੋਈ ਪਤਾ ਨਹੀਂ ਪਾਣੀ ਕਦੋਂ ਖਿੱਚ ਕੇ ਲੈ ਜਾਵੇ, ਕਿਉਂਕਿ ਬੰਦੇ ਦੇ ਹੱਥ ਕੁਛ ਨਹੀਂ ਹੈਗਾ। ਆ ਹੁਣ ਵੀ ਇੱਥੇ ਇੱਕ ਪ੍ਰਵਾਸੀ ਲੰਘਣ ਦੀ ਕੋਸ਼ਿਸ਼ ਕਰਦਾ ਸੀ, ਉਹਨੂੰ ਦੱਸਿਆ ਵੀ ਕਿ ਇੱਧਰਲੀ ਸਾਈਡ ਰੱਖਿਓ ਜ਼ਿਆਦਾ, ਉਹਨੇ ਫਿਰ ਵੀ ਇੱਥੋਂ ਜਾਂਦੇ ਜਾਂਦੇ ਨੇ ਗੱਭੇ ਜਾ ਕੇ ਰੇਸ ਦੇ ਦਿੱਤੀ ਤੇ ਮੋਟਰਸਾਈਕਲ ਗੱਭੇ ਫਸ ਚੱਲਾ ਸੀ। ਫਿਰ ਵੀ ਚਲੋ ਬਚਾਅ ਹੋ ਗਿਆ, ਖਰੇ ਟਾਈਮ ਨਾਲ ਉਹ ਬਾਹਰ ਨਿਕਲ ਗਿਆ, ਕਿਉਂਕਿ ਜੇ ਮੋਟਰਸਾਈਕਲ ਵਿੱਚ ਪਾਣੀ ਦੇ ਡਿੱਗ ਪੈਂਦਾ ਤਾਂ ਫਿਰ ਕੱਢਣਾ ਔਖਾ ਹੋ ਜਾਣਾ ਸੀ। ਆਹ ਆ ਜੀ ਪੱਟੀ ਪਿੰਡ ਦਾ ਵਿਊ, ਚੈੱਕ ਕਰ ਲਓ ਜੀ। ਆਹ ਕੁਛ ਕੁ ਬੰਦੇ ਪਿੰਡ ਦੇ ਪੱਟੀ ਪਿੰਡ ਦਾ ਚੋਅ ਦੇਖਣ ਆਏ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਆ।
ਇੱਧਰ ਗੁੱਜਰਾਂ ਦਾ ਡੇਰਾ ਆ, ਗੁੱਜਰਾਂ ਨੇ ਆਪਣੇ ਮਕਾਨ ਪਾਏ ਆ, ਫੇਰ ਵੀ ਬਚਾਅ ਆ। ਚਲੋ ਗੁੱਜਰਾਂ ਦਾ ਨਹੀਂ ਕੋਈ ਬਹੁਤਾ ਜਾਨੀ ਨੁਕਸਾਨ ਹੋਇਆ, ਪਾਣੀ ਉਰੇ ਉਰੇ ਰਹਿ ਗਿਆ, ਕਿਉਂਕਿ ਜੇ ਜ਼ਿਆਦਾ ਚੋਅ ਦੇ ਵਿੱਚ ਨੂੰ ਹੁੰਦੀਆਂ ਉਹਨਾਂ ਦੀਆਂ ਮੱਝਾਂ ਦਾ ਤਾਂ ਨੁਕਸਾਨ ਜ਼ਿਆਦਾ ਹੋਣਾ ਸੀ। ਜਿਵੇਂ ਕਿ ਤੁਸੀਂ ਸਾਡੀਆਂ ਹਰੇਕ ਵੀਡੀਓ ਨੂੰ ਬਹੁਤ ਜ਼ਿਆਦਾ ਲਾਈਕ ਕਮੈਂਟ ਕਰਦੇ ਆ, ਇਹਨਾਂ ਵੀਡੀਓ ਨੂੰ ਵੀ ਲਾਈਕ ਕਮੈਂਟ ਜ਼ਰੂਰ ਕਰਿਓ। ਮੈਂ ਤੁਹਾਡਾ ਆਪਣਾ Vicky Saab. ਓਕੇ ਮਿੱਤਰੋ, ਅੱਗੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।